ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਖੋਖਰ, ਜ਼ਿਲ੍ਹਾ ਤੇ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਪੈ ਜਾਂਦੀ ਆ। ਤੇ ਕੋਟਕਪੂਰੇ ਤੋਂ ਜਦੋਂ ਸਰਾਏ ਨਾਗਾ ਵੱਲ ਨੂੰ ਆਉਣੇ ਆ, ਕੋਟਕਪੂਰੇ ਤੋਂ ਮੁਕਤਸਰ ਵੱਲ ਨੂੰ ਆਉਣੇ ਆ, ਤਾਂ ਦੋਸਤੋ ਸਰਾਏ ਨਾਗਾ ਅੱਡਾ ਪੈਂਦਾ, ਉੱਥੋਂ ਇਸ ਪਿੰਡ ਨੂੰ ਸੜਕ ਜਾਂਦੀ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਦੂਜਾ ਸੂਆ ਮੋਹਰਾ ਝੋਟੀ ਵਿਕਾਊ ਆ, ਜਿਹੜੀ ਕਿ ਚੰਗੇ ਸੀਮਨ ਦੀ ਆਪ ਆ ਤੇ ਚੰਗਾ ਹੀ ਅੱਗੇ ਸੀਮਨ ਲੱਗਿਆ। ਜਿਹੜੇ ਵੀਰ ਨਵੇਂ ਜੁੜੇ ਆ ਉਹਨਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਤੇ ਅਨੁਮਾਨ ਲਗਾ ਕੇ ਤੁਸੀਂ ਖਰੀਦਦਾਰੀ ਆ ਜਿਹੜੀ ਕਰ ਸਕੋ। ਸੋ ਦੋਸਤੋ, ਲੈਨੇ ਆ ਡਿਟੇਲ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਜਸਕਰਨ ਸਿੰਘ ਹੈ ਜੀ।
ਜਸਕਰਨ। ਜਸਕਰਨ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
62832 23803।
62832 23803।
3।
ਤੇ ਬਾਈ ਆਪਣੇ ਪਿੰਡ ਦੀ ਲੋਕੇਸ਼ਨ ਦੱਸ ਦਿਓ।
ਪਿੰਡ ਖੋਖਰ ਆ ਜੀ, ਜ਼ਿਲ੍ਹਾ ਮੁਕਤਸਰ, ਸ੍ਰੀ ਮੁਕਤਸਰ ਸਾਹਿਬ, ਤਹਿਸੀਲ ਵੀ ਸ੍ਰੀ ਮੁਕਤਸਰ ਸਾਹਿਬ।
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਆਪਣਾ ਘਰ ਦੱਸ ਦਿਓ ਕਿੱਥੇ ਰਹਿ ਜਾਂਦਾ।
ਘਰ ਆਪਣਾ ਸਰਾਏ ਨਾਗ ਰੋਡ ਤੋਂ ਜਦੋਂ ਆਪਾਂ ਖੋਖਰ ਨੂੰ ਆਈਏ ਵਿਚਾਲੇ ਹੈ ਜੀ, ਢਾਣੀ ਹੈ।
ਢਾਣੀ ਤੇ ਰਹਿੰਦਾ।
ਹਾਂਜੀ।
ਤੇ ਬਾਈ ਜੀ, ਇਹ ਕਿੰਨਵਾਂ ਸੂਆ ਝੋਟੀ?
ਇਹ ਦੂਜਾ ਸੂਆ ਸੂਗੀ।
ਦੂਜਾ ਸੂਆ ਸੂਗੀ। ਤੇ ਕਿੰਨੇ ਕੁ ਦਿਨ ਲੈਂਦੀ ਹੈ ਜੀ ਇਹ?
ਦਿਨ ਇਹ ਲੈ ਜੂਗੀ 5-6 ਦਿਨ ਜੀ।
5-6 ਦਿਨ। ਤੇ ਕੀ ਦੁੱਧ ਰਿਕਾਰਡ ਆ ਬਾਈ ਇਹਦਾ?
ਦੁੱਧ ਜੀ ਪਹਿਲੇ ਸੂਏ ਨੇ 13.5 ਕਿਲੋ, 3.75 ਕਿਲੋ ਦੁੱਧ ਦਿੱਤਾ ਜੀ।
ਵਾਹ ਜੀ। ਤੇ ਕਿਹੜੇ ਸੀਮਨ ਦੀ ਆਪ ਆ?
ਇਹ 1470 10 ਦੀ ਝੋਟੀ ਜੀ।
147010 ਦੀ ਆਪ ਆ। ਤੇ ਲੱਗਿਆ ਅੱਗੇ ਕਿਹੜਾ ਜੀ ਇਹਦੇ?
ਲੱਗਿਆ ਜੀ ਲక్ష్ਮੀ ਡੇਅਰੀ ਫਾਰਮ ਵਾਲਾ ਜੀ, ਕੋਹਿਨੂਰੀ।
ਕਿਹੜਾ ਜੀ? ਕੋਹਿਨੂਰ ਦਾ। ਵਾਹ ਜੀ ਵਾਹ, ਕੀ ਬਾਤ ਹੈ ਦੋਸਤੋ, ਬਹੁਤ ਵਧੀਆ ਸੀਮਨ ਦੀ ਆਪ ਆ ਤੇ ਅੱਗੇ ਸੀਮਨ ਬਹੁਤ ਚੰਗਾ ਲੱਗਿਆ। ਤੇ ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ, ਗੋਲ ਸਿੰਗ ਦੀ ਆ, ਜੈਡ ਬਲੈਕ ਆ ਝੋਟੀ ਦੇ ਵਾਲ, ਇੱਕ ਅੱਧਾ ਭਾਵੇਂ ਪੂਛ ਦੇ ਵਿੱਚ ਚਿੱਟਾ ਹੋਵੇ, ਨਹੀਂ ਤਾਂ ਬਿਲਕੁਲ ਕਾਲੇ ਰੰਗ ਦੀ ਆ। ਥਣ ਤੁਹਾਨੂੰ ਨੇੜੇ ਕਰਕੇ ਦਿਖਾ ਦਿੰਨੇ ਆ ਦੋਸਤੋ, ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਥਣਾਂ ਦਾ ਗੈਪ ਸਾਈਜ਼ ਬਹੁਤ ਹੀ ਸ਼ਾਨਦਾਰ ਆ। ਤੇ ਹਫਤਾ 10 ਦਿਨ ਇਹਨੇ ਸੂਣ ਚ ਲੈ ਜਾਣੇ ਦੋਸਤੋ, ਉਸ ਢੰਗ ਨਾਲ ਤੁਸੀਂ ਇਹਨੂੰ ਜੱਜਮੈਂਟ ਕਰ ਲਿਓ। ਪੂਛ ਦੇ ਵਿੱਚ ਐਵੇਂ ਚਾਰ ਕੁ ਵਾਲ ਥੱਲੇ ਚਿੱਟੇ ਆ ਤੇ ਜੈਡ ਬਲੈਕ ਹੀ ਸਮਝੋ। ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਹਵਾਨਾ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾ ਦਈਏ।
ਬਸ।
ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ।
ਲਓ ਵੀ ਸੱਜਣੋ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ, ਬਹੁਤ ਸ਼ਾਨਦਾਰ ਥਣ ਲੱਗਿਆ। ਵਿੱਥ ਵੀ ਚੰਗੀ ਆ ਤੇ ਸਾਈਜ਼ ਵੀ ਚੰਗਾ। ਪਿੱਠ ਪੁੜਾ ਦੋਸਤੋ ਦੇਖ ਸਕਦੇ ਆ, ਬਹੁਤ ਚੌੜਾ ਹੈ। ਵੇਲ ਵੀ ਚੰਗੀ ਹੈ ਦੋਸਤੋ ਤੇ ਕੱਦ ਕਾਠ ਬਹੁਤ ਵੱਡਾ ਹੈ। ਤੋਰ ਕੇ ਤੁਹਾਨੂੰ ਇਹਨੂੰ ਦਿਖਾ ਦਿੰਦੇ। ਲਓ ਵੀ, ਬਹੁਤ ਸ਼ਾਨਦਾਰ ਝੋਟੀ ਆ, ਆ ਕੇ ਤੁਸੀਂ ਦੇਖੋਗੇ ਤੁਹਾਡੇ ਪਸੰਦ ਆਊਗੀ। ਚੰਗੇ ਸੀਮਨ ਦੀ ਹੈ ਦੋਸਤੋ ਤੇ ਚੰਗਾ ਹੀ ਸੀਮਨ ਅੱਗੇ ਇਹਦੇ ਲੱਗਿਆ ਹੈ। ਸਿੱਧਾ ਤੁਰਿਆ ਚੱਲ ਬਾਈ। ਲਓ ਵੀ ਸੱਜਣੋ, ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਹੈ। ਸ਼ਾਨਦਾਰ ਝੋਟੀ ਆ ਦੋਸਤੋ। ਆਪ 147010 ਦੀ ਹੈ ਤੇ ਅੱਗੇ ਕੋਹਿਨੂਰ ਸੀਮਨ ਤੋਂ ਇਹ ਗੱਭਣ ਆ ਦੋਸਤੋ।
ਹਾਂਜੀ।
ਦੁੱਧ ਪਹਿਲੇ ਸੂਏ 13.5 ਪੌਣੇ 14 ਕਿਲੋ ਦਿੱਤਾ ਤੇ ਹਫਤਾ ਸੂਣ ਚ ਬਾਕੀ ਆ। ਕੱਦ ਕਾਠ ਬਹੁਤ ਆ, ਗੋਲ ਸਿੰਗ ਦੀ ਆ, ਪਿੱਠ ਪੋੜਾ ਚੰਗਾ। ਹਾਂਜੀ ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
ਮੁੱਲ ਫੋਨ ਤੇ ਕਰ ਲਾਂਗੇ ਜੀ।
ਠੀਕ ਆ। ਲਓ ਵੀ ਸੱਜਣੋ, ਜਿਸ ਵੀ ਕਿਸੇ ਵੀਰ ਨੂੰ ਇਹ ਝੋਟੀ ਪਸੰਦ ਆ ਤਾਂ ਦੂਜੇ ਸੂਏ ਸੂਈ ਆ, ਮੁੱਲ ਫੋਨ ਤੇ ਹੋ ਜਾਣਾ। ਨੰਬਰ ਬਾਈ ਦਾ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਸਕਦੇ ਆ, ਆਪਦੀ ਤਸੱਲੀ ਕਰ ਸਕਦੇ ਆ ਦੋਸਤੋ। ਘਰੇ ਆ ਕੇ ਵੀ ਤੁਸੀਂ ਚੈੱਕ ਪਾਸ ਕਰਕੇ ਸੌਦਾ ਕਰ ਸਕਦੇ ਆ। ਵੈਸੇ ਜਿੰਨੀ ਵਿਖਾਈ ਆ ਦੋਸਤੋ, ਬਿਲਕੁਲ ਰੀਜਨਲ ਤਰੀਕੇ ਨਾਲ ਵਿਖਾਈ ਆ, ਜੈਨੂਇਨ ਤਰੀਕੇ ਨਾਲ ਵਿਖਾਈ ਆ ਦੋਸਤੋ। ਤੇ ਸਾਡਾ ਇਸ ਤਰ੍ਹਾਂ ਦੀ ਵੀਡੀਓ ਲਈ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਤਰ੍ਹਾਂ ਦੀ ਵੀਡੀਓ ਲਈ ਸਾਡੇ ਨਾਲ ਤੁਸੀਂ ਹੇਠਲੇ ਨੰਬਰ ਤੇ ਸੰਪਰਕ ਕਰ ਸਕਦੇ ਆ। ਵੀਡੀਓ ਕਿੱਦਾਂ ਦੀ ਲੱਗੀ ਦੋਸਤੋ, ਕਮੈਂਟ ਕਰਕੇ ਦੱਸਿਓ ਤੇ ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।